ਹਰ ਵਕਤ ਡਰੇ ਡਰੇ ਰਹਿਣਾ ਹਰ ਵਕਤ ਭੈ ਬੇਇਤ ਰਹਿਣਾ ਕਿਦਰੇ ਇਹ ਨਾ ਹੋ ਜਾਏ ਕਿਦਰੇ ਉਹ ਨਾ ਹੋ ਜਾਏ ਕਿਦਰੇ ਉਹ ਨਾ ਹੋ ਜਾਏ ਇਹ ਤੇ ਸਿਆਲ ਗਿੱਦੜ ਗਿੱਦੜ ਤੇ ਆਪਣੀ ਛਾਇਆ ਤੋਂ ਵੀ ਡਰਦਾ ਖਰੇ ਖੋਤਾ ਭਾਰਤ ਵਿੱਚ ਬੇਵਕੂਫੀ ਦਾ ਚਿੰਨ ਮੰਨਿਆ ਗਿਆ ਤੇ ਹਰ ਵਕਤ ਭਾਰ ਲਦੇ ਆਇਆ ਪਿੱਠ ਤੇ ਭਾਰ ਲਦੇ ਆਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਨਾਨਕ ਤੇ ਨਰ ਅਸਲ ਖਰ ਜੋ ਬਿਨ ਗੁਣ ਗਰਵ ਕਰ ਹਰ ਵਕਤ ਹੰਕਾਰ ਦੀ ਪੰਡ ਸਿਰ ਤੇ ਚੁਕੀ ਹੈ ਅਸਲੀ ਖੋਤੇ ਅਸਲ ਕਰ ਮਨੁਖ ਐਸਾ ਪ੍ਰਾਣੀ ਹੈ ਸੰਬੰਧਾਂ ਤੋਂ ਬਿਨਾ ਜੀ ਨਹੀਂ ਸਕਦਾ ਸੰਬੰਧੀ ਚਾਹੀਦੇ ਨੇ ਚਾਹੀਦੇ ਹੈ ਤੋ ਮਨੁੱਖ ਚਾਰ ਤਰ੍ਹਾਂ ਦੇ ਸੰਬੰਧਾਂ ਦੇ ਵਿੱਚ ਜੀਵਦਾ ਹੈ ਇਹ ਚਾਰ ਤਰ੍ਹਾਂ ਦੇ ਸੰਬੰਧ ਮਨੁੱਖ ਕਿਸੇ ਨਾਲ ਵੀ ਜੋੜ ਸਕਦਾ ਹੈ ਮਨੁੱਖ ਮਨੁੱਖ ਨਾਲ ਜੋੜ ਸਕਦਾ ਹੈ ਮਨੁੱਖ ਗੁਰੂ ਨਾਲ ਜੋੜ ਸਕਦਾ ਹੈ ਮਨੁੱਖ ਪਰਮਾਤਮਾ ਨਾਲ ਜੋੜ ਸਕਦਾ ਹੈ ਐ ਹੁਣ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ ਇਹ ਜਿਹੜਾ ਹੈ ਮਨੁੱਖ ਇਸਨੇ ਜੋ ਸੰਬੰਧ ਅਸਥਾਪਨ ਕੀਤਾ ਹੈ ਸਭ ਤੋਂ ਨਹੀਂ ਕਿਸ ਤਰ੍ਹਾਂ ਪਹਿਚਾਣ ਮਹਾਰਾਜ ਕਨਨ ਆਪਣੇ ਲੋਭ ਕੌਕੀਨੋ ਮਿੱਤਰ ਬਣਾਇਆ ਅਗਲੇ ਨੂੰ ਆਪਣੇ ਲੋਭ ਦੀ ਖਾਤਰ ਉਂਝੇ ਦੇ ਨਾਲ ਕੋਈ ਮਤਲਬ ਨਹੀਂ ਕੋਈ ਮਤਲਬ ਨਹੀਂ ਬੋਟੀਆਂ ਪਾਉਂਦੇ ਰਹੋ ਤੇ ਕੁੱਤਾ ਪਿੱਛੇ ਚੱਲੇ ਆ ਰਿਹਾ ਹੈ टुक्र सुटते जाओ तो कूकर पिछे आ रहे है दाने सुटते जाओ कबूतर पिछे आ रही तो ये जो पिछे कबूतर आ रही ने पिछे कुत्ता आ रहा है ये साढ़े पिछे नहीं आ रहे जो रोटी सुटी जा रही है उस करके आ रहे हैं और जो दाने सुटे जा रहे हैं उस करके ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਤੇਰੇ ਨਾਲ ਉਂਝ ਤੇ ਕੋਈ ਨਹੀਂ ਮਤਲਬ ਪਰ ਤੇਥੋਂ ਕੁਝ ਟੁੱਕਰ ਮਿਲ ਸਕਦੇ ਨੇ ਤੇਥੋਂ ਕੁਝ ਕੰਮ ਹੋ ਸਕਦੇ ਨੇ ਇਸ ਕਰਕੇ ਤੈਨੂੰ ਮਿੱਤਰ ਬਣਾਇਆ ਵਰਨਾ ਲੋੜ ਤੇ ਕੋਈ ਨਹੀਂ ਆਪਣੇ ਲੋਭ ਕੋਕੀਨੋ ਨਹੀਂ ਉਂਝ ਤੇ ਗੁਰਦੁਆਰੇ ਆਣ ਦੀ ਲੋੜ ਨਹੀਂ ਸੀ ਪਰ ਕਰੀਏ ਕੀ ਹੋਰ ਕਿਸੇ ਵਸੀਲਿਆਂ ਨਾਲ ਕੰਮ ਬਣਿਆ ਨਹੀਂ ਸ਼ਾਇਦ ਤੂੰ ਬਣਾ ਦੇਵੇਂ ਆਪਣੇ ਲੋਭ ਕੋ ਕੀਨਾ ਤੈਨੂੰ ਮਿੱਤਰ ਬਣਾਇਆ ਆਪਣੇ ਲੋਭ ਕਰਕੇ ਤੂੰ ਪਿਆਰਾ ਲੱਗਦਾ ਹੈ ਇਸ ਕਰਕੇ ਤੇਰੇ ਤੋਂ ਕੁਝ ਮੇਰੀਆਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ ਤੂੰ ਕਿਸੇ ਵਕਤ ਮੇਰੇ ਕੰਮ ਆ ਸਕਦਾ ਹੈ ਇਸ ਕਰਕੇ ਮੁੰਜ ਤੇਰੇ ਨਾਲ ਕੋਈ ਮਤਲਬ ਨਹੀਂ ਕੋਈ ਮਤਲਬ ਇਹ ਸੰਬੰਧ ਮਨੁੱਖ ਪਰਿਵਾਰ ਦੇ ਮੈਂਬਰਾਂ ਨਾਲ ਬਣਾ ਸਕਦਾ ਹੈ ਇਹ ਸੰਬੰਧ ਮਨੁੱਖ ਗੁਰੂ ਨਾਲ ਬਣਾ ਸਕਦਾ ਹੈ ਪ੍ਰਭੂ ਨਾਲ ਬਣਾ ਸਕਦਾ ਹੈ ਨਾ ਗੁਰੂ ਨਾਲ ਮਤਲਬ ਨਾ ਪਰਮਾਤਮਾ ਨਾਲ ਮਤਲਬ ਨਾ ਮਨੁੱਖਾਂ ਨਾਲ ਮਤਲਬ ਆਪਣੇ ਲੋਭ ਕੋ ਕੀ ਨਾ ਹੋਵੇ ਆਪਣੇ ਲੋਭ ਦੀ ਪੂਰਤੀ ਇਸ ਤੋਂ ਹੋ ਸਕਦੀ ਹੈ ਇਸ ਕਰਕੇ ਪਿਆਰਾ ਲੱਗਦਾ ਚੰਗਾ ਲੱਗਦਾ ਇੱਕ ਇਹ ਸੰਬੰਧ ਹੈ ਲੋਭ ਅਗਲਾ ਪਿਆਰਾ ਲੱਗਦਾ ਹੈ ਲੋਭ ਕਰਕੇ ਅਗਲਾ ਚੰਗਾ ਲੱਗਦਾ ਹੈ ਇਸ ਤੋਂ ਕੁਝ ਮਿਲ ਸਕਦਾ ਹੈ ਅਗਲੇ ਦਾ ਜ਼ਿਕਰ ਬਾਰ ਬਾਰ ਕਰਦੇ ਹਾਂ ਤੇ ਚੰਗਾ ਲੱਗਦਾ ਹੈ ਕਿਸੇ ਵਕਤ ਕੰਮ ਆ ਸਕਦਾ ਹੈ ਬਸ ਇਸ ਕਰਕੇ ਹੋਰ ਕੋਈ ਮਤਲਬ ਨਹੀਂ ਕੋਈ ਮਤਲਬ ਨਹੀਂ ਮੈਂ ਫਿਰ ਅਰਜ਼ ਕਰਾਂ ਇਸ ਤਰ੍ਹਾਂ ਦਾ ਸੰਬੰਧ ਕੋਈ ਪਤੀ ਪਤਨੀ ਨਾਲ ਜੋੜ ਸਕਦਾ ਹੈ ਪਤਨੀ ਪਤੀ ਨਾਲ ਜੋੜ ਸਕਦੀ ਹੈ ਭਰਾ ਭਰਾ ਨਾਲ ਜੋੜ ਸਕਦਾ ਹੈ ਪੁੱਤਰ ਪਿਓ ਨਾਲ ਜੋੜ ਸਕਦਾ ਹੈ ਪਿਓ ਪੁੱਤਰ ਨਾਲ ਜੋੜ ਸਕਦਾ ਹੈ ਮਿੱਤਰ ਮਿੱਤਰ ਨਾਲ ਜੋੜ ਸਕਦਾ ਹੈ ਸਿੱਖ ਗੁਰੂ ਨਾਲ ਜੋੜ ਸਕਦਾ ਹੈ ਸਿੱਖ ਪ੍ਰਭੂ ਨਾਲ ਜੋੜ ਸਕਦਾ ਆਪਣੇ ਲੋਭ ਕੋ ਕੀ ਨਾ ਕੁਝ ਆਪਣੀਆਂ ਹੀ ਲੋੜਾਂ ਨੇ ਇਧਰੋਂ ਉਧਰੋਂ ਤੇ ਨਹੀਂ ਪੂਰੀਆਂ ਹੋਈਆਂ ਸ਼ਾਇਦ ਗੁਰੂ ਤੂੰ ਪੂਰੀਆਂ ਕਰ ਦੇਂ ਤੇਰੇ ਪਿਛੇ ਸਵਾਸੇ ਚੱਲਦੇ ਆ ਕੋਈ ਟੁੱਕਰ ਛੱਡ ਦੇਗਾ ਕੋਈ ਦਾਣੇ ਛੱਡ ਦੇਗਾ ਇਸ ਕਰਕੇ ਉੰਜ ਕੋਈ ਮਤਲਬ ਨਹੀਂ ਉੰਜ ਕੋਈ ਮਤਲਬ ਇਹ ਸਭ ਤੋਂ ਨੀਵਾ ਰਿਸ਼ਤਾ ਹੈ ਔਰ ਇਹ ਸੰਬੰਧ ਮਨੁੱਖ ਨੂੰ ਕੋਕਰ ਬਣਾ ਦਿੰਦਾ ਹੈ ਕੁੱਤਾ ਬਣਾ ਦਿੰਦਾ ਹੈ ਮਨੁੱਖ ਕੋਕਰ ਦੀ ਤਰ੍ਹਾਂ ਜੀਉਂਦਾ ਹੈ ਦੂਸਰਾ ਆਪਣੇ ਲੋਭ ਕੋ ਕੀਨਾਵੇਂ ਗੁਰੂ ਕੋਈ ਮਤਲਬ ਨਹੀਂ ਤੇਰੇ ਹੋਵੇਂਗਾ ਤੂੰ ਗਿਆਨੀ ਹੋਵੇਂਗਾ ਤੂੰ ਸਰਵ ਕਲਾ ਸਮਰੱਥ ਇਹਦੇ ਨਾਲ ਸਾਡਾ ਮਤਲਬ ਨਹੀਂ ਸਾਡਾ ਤੇ ਮਤਲਬ ਤੂੰ ਸਾਡੀ ਲੋੜ ਪੂਰੀ ਕਰ ਦੇ ਚੰਗਾ ਨਹੀਂ ਤੇ ਕੁਝ ਵੀ ਨਹੀਂ ਤੇ ਕੁਝ ਆਪਣੇ ਲੋਭ ਕੋ ਕੀਨਾ ਇਹ ਸੰਬੰਧ ਸਭ ਤੋਂ ਨੀਵਾ ਸਤ ਮਨੁੱਖ ਨਾਲ ਜੋੜਿਆ ਜਾ ਸਕਦਾ ਹੈ ਪਰਿਵਾਰ ਨਾਲ ਜੋੜਿਆ ਜਾ ਸਕਦਾ ਹੈ ਨਿਰੰਕਾਰ ਨਾਲ ਜੋੜਿਆ ਜਾ ਸਕਦਾ ਹੈ ਇਹ ਸੰਬੰਧ ਕੂਕਰ ਸੰਬੰਧ ਹੈ ਜੋ ਕੁੱਤਾ ਦੂਜੇ ਨਾਲ ਜੋੜਦਾ ਹੈ ਬੋਟੀਆਂ ਸੁੱਟੀਆਂ ਜਾ ਰਹੀਆਂ ਨੇ ਪਿੱਛੇ ਆ ਰਹੀਆਂ ਰੋਟੀ ਦੇ ਟੁੱਕਰ ਸੁੱਟੇ ਜਾ ਰਹੇ ਨੇ ਪਿੱਛੇ ਆ ਰਹੇ ਇਹ ਜਿਹੜਾ ਪਿੱਛੇ ਆ ਰਿਹਾ ਉਹਨਾਂ ਟੁੱਕਰਾਂ ਦੀ ਖਾਤਰ ਫੇਰੇ ਪਿਛੇ ਨਹੀਂ ਆ ਰਹੇ ਇਹ ਜੋ ਗੁਰਦੁਆਰੇ ਆ ਰਿਹਾ ਹੈ ਗੁਰੂ ਕੋਈ ਤੂੰ ਖੇਡ ਬਣਾ ਦੇਗਾ ਹੋਰ ਤੇ ਕਿਧਰੇੋਂ ਕਮ ਸਿਰੇ ਚੜਿਆ ਨਹੀਂ ਤੂੰ ਛਾੜ ਦੇਗਾ ਐਸ ਕਰਕੇ ਆਇਆ ਹੋਰ ਕੋਈ ਮਤਲਬ ਨਹੀਂ ਹੋਰ ਕੋਈ ਮਤਲਬ ਆਪਣੇ ਲੋਭ ਕੋ ਕੀ ਨਾ ਨੇ ਇਹ ਮਨੁੱਖ ਨੂੰ ਮਨੁੱਖ ਵੀ ਨਹੀਂ ਬਣਨ ਦਿੰਦਾ ਮਨੁੱਖ ਇੱਥੇ ਜੀਵਦਾ ਹੈ ਪਸ਼ੂਾਂ ਦੀ ਤਰ੍ਹਾਂ ਪਸ਼ੂਾਂ ਦੀ ਤਰ੍ਹਾਂ ਲੋੜ ਦੀ ਪੂਰਤੀ ਉਸ ਕੋਲ ਹੋ ਗਈ ਤਾਂ ਵੀ ਸੰਬੰਧ ਟੁੱਟ ਜਾਏਗਾ ਤੇ ਜੇ ਨਾ ਹੋਈ ਤਾਂ ਵੀ ਟੁੱਟ ਜਾਏ ਕਿਉਂਕਿ ਰਿਸ਼ਤਾ ਹੀ ਲੋੜ ਦਾ ਸੀ ਗੱਲ ਹੀ ਸੰਬੰਧ ਹੀ ਲੋੜ ਦਾ ਸੀ ਗਹਿराई ਨਾ ਲੈਣਾ ਦੂਸਰਾ ਤੂੰ ਉਂਝ ਹੀ ਮੈਨੂੰ ਚੰਗਾ ਲੱਗਦਾ ਕੋਈ ਲੋੜ ਨਹੀਂ ਤੇਰਾ ਹੋਣਾ ਹੀ ਕਾਫੀ ਹੈ। ਹੋਰ ਤੇਥੋਂ ਕੁਝ ਨਹੀਂ ਚਾਹੀਦਾ। ਤੂੰ ਹੀ ਸਾਹਮਣੇ ਆਵੇਂ ਇਹ ਹੀ ਕਾਫੀ ਹੈ। ਤੇਰਾ ਹੋਣਾ ਹੀ ਮਹਾਨ ਹੈ। ਕੁਝ ਵੀ ਨਹੀਂ ਚਾਹੀਦਾ। ਤੂੰ ਜੀ ਪਿਆਰਾ ਲੱਗਦਾ ਹੈ। ਇਹ ਪਿਆਰ ਮਨੁੱਖ ਦੇ ਅੰਦਰ ਮਨੁੱਖਤਾ ਨੂੰ ਜਨਮ ਦੇਂਦਾ ਹੈ, ਇਨਸਾਨੀਅਤ ਨੂੰ ਜਨਮ। ਕੁੱਤੇ ਦਾ ਸੰਬੰਧ ਤੇ ਲੈਣ ਦਾ ਸੰਬੰਧ ਹੈ। ਇਹ ਜਿਹੜਾ ਸੰਬੰਧ ਹੈ ਜਿਹੜਾ ਪਿਆਰ ਦਾ ਸੰਬੰਧ ਹੈ ਇਹ ਦੇਣ ਦਾ ਸੰਬੰਧ ਹੈ, ਕੁਰਬਾਨ ਹੋਣ ਦਾ ਸੰਬੰਧ ਹੈ, ਨਿਛਾਵਰ ਹੋਣ ਦਾ ਸੰਬੰਧ ਹੈ। ਤੂੰ ਜੀ ਚੰਗਾ ਲੱਗਦਾ। ਤੇਰਾ ਹੋਣਾ ਉਂਝ ਹੀ ਚੰਗਾ ਹੈ। ਤੇਰੇ ਕੋਲ ਬੈਠਣਾ ਚੰਗਾ ਲੱਗਦਾ। ਤੈਨੂੰ ਸੁਣਨਾ ਚੰਗਾ ਲੱਗਦਾ। ਕੁਝ ਵੀ ਨਹੀਂ ਚਾਹੀਦਾ। ਔਰ ਕੁਝ ਵੀ ਨਹੀਂ ਚਾਹੀਦਾ। ਇਹ ਪਿਆਰ ਮਨੁੱਖ ਦੇ ਅੰਦਰ ਮਨੁੱਖਤਾ ਨੂੰ ਜਨਮ ਦੇਂਦਾ ਹੈ ਜਿਹਨੂੰ ਕਹਿੰਦੇ ਨੇ ਇਨਸਾਨੀਅਤ ਨੂੰ ਜਨਮ ਦੇਂਦਾ ਹੈ ਇੱਕ ਦਫਾ ਮੈਂ ਫਿਰ ਦੁਹਰਾ ਦੇ ਆਂ ਤਾਂ ਕਿ ਮਜ਼ਮੂਨ ਪੂਰਾ ਪਕੜ ਦੇ ਚਾਵੇ ਮਨੁੱਖ ਦੇ ਅੰਦਰ ਚਾਰ ਤਰ੍ਹਾਂ ਦੀਆਂ ਸੰਭਾਵਨਾਵਾਂ ਛੁਪੀਆਂ ਹੋਈਆਂ ਹਨ ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਰੱਬ ਦੀ ਤਰ੍ਹਾਂ ਜੀ ਸਕਦਾ ਹੈ ਖੁਦਾ ਦੀ ਤਰ੍ਹਾਂ ਜੀ ਸਕਦਾ ਹੈ ਪਰਮਾਤਮਾ ਦੀ ਤਰ੍ਹਾਂ ਜੀ ਸਕਦਾ ਖੁਦਾ ਦੀ ਤਰ੍ਹਾਂ ਜੀਵਨ ਦਾ ਔਸਰ ਮਿਲਿਆ ਆਵੇ ਤੇ ਸ਼ੈਤਾਨ ਦੀ ਤਰ੍ਹਾਂ ਜੀਏ ਪਰਮਾਤਮਾ ਦੀ ਤਰ੍ਹਾਂ ਜੀਵਨ ਦਾ ਔਸਰ ਮਿਲਿਆ ਹੋਵੇ ਤੇ ਪਸ਼ੂ ਦੀ ਤਰ੍ਹਾਂ ਜੀਵੇ ਬੜੀ ਵੱਡੀ ਬਦਕਿਸਮਤੀ ਬਹੁਤ ਵੱਡੀ ਪਦਕਸ਼ੁਮਤੀ ਬਹੁਤ ਮਾੜਾ ਬਾਗ ਹੈ ਔਸਰ ਮਿਲਿਆ ਸੀ ਪ੍ਰਮਾਤਮਾ ਦੀ ਤਰ੍ਹਾਂ ਜੀਣ ਦਾ ਜੀ ਰਿਹਾ ਹੈ ਪਸ਼ੂ ਦੀ ਤਰ੍ਹਾਂ ਮੌਕਾ ਮਿਲਿਆ ਸੀ ਖੁਦਾ ਦੀ ਤਰ੍ਹਾਂ ਜੀਣ ਦਾ ਸ਼ੈਤਾਨ ਦੀ ਤਰ੍ਹਾਂ ਜੀ ਰਿਹਾ ਇਹ ਗਿਣਤੀ ਬਹੁਤ ਜ਼ਿਆਦਾ ਹੈ ਸਾਰੀ ਦੁਨੀਆ 'ਚ ਜੰਗਲਾਂ ਦੇ ਵਿੱਚ ਪਸ਼ੂ ਹਨ ਸ਼ਹਿਰਾਂ ਦੇ ਵਿੱਚ ਵੀ ਪਸ਼ੂ ਨੇ ਜੰਗਲਾਂ ਦੇ ਚਾਰ ਪੈਰਾਂ ਵਾਲੇ ਪਸ਼ੂ ਨੇ ਸ਼ਹਿਰਾਂ ਦੇ ਵਿੱਚ ਦੋ ਪੈਰਾਂ ਵਾਲੇ ਪਸ਼ੂ ਨੇ ਜੰਗਲਾਂ ਦੇ ਪਸ਼ੂ ਇਤਨੇ ਖਤਰਨਾਕ ਨਹੀਂ ਕਹਿੰਦੇ ਨੇ ਇੱਕੋ ਹੀ ਸਮੇਂ 'ਚ ਇੱਕ ਕੋਬਰਾ ਫਨੀਰ नाग ਵੱਦ ਤੋਂ ਵੱਦ ਚਾਰ ਬੰਦਿਆਂ ਨੂੰ ਡੰਗ ਮਾਰ ਸਕਦਾ ਹੈ ਜ਼ਹਿਰ ਖਤਮ ਹੋ ਜਾਂਦੀ ਹੈ ਜ਼ਾਇਰ ਖਤਮ ਹੋ ਜਾਂਦਾ ਹੈ। ਇੱਕ ਕੋਈ ਸਮੇਂ ਸ਼ੇਰ ਇੱਕ ਦੋ ਬੰਦਿਆਂ ਨੂੰ ਮਾਰੇਗਾ, ਖਾ ਜਾਏਗਾ, ਭਰ ਜਾਂਦਾ ਹੈ, পেট ਸੋਹ ਜਾਂਦਾ ਹੈ। 7 ਕਰੋੜ ਬੰਦਿਆਂ ਦਾ ਕਾਤਲ ਸੀ ਹਿਟਲਰ, ਤ੍ਰਿਪਤੀ ਫਿਰ ਵੀ ਨਹੀਂ ਹੋਈ। 3 ਕਰੋੜ ਬੰਦੇ ਮਾਰੇ, ਮੌਸੇ ਤੁੰਗ ਨੇ ਚਾਈਨਾ ਜੀ 3 ਕਰੋੜ ਨੂੰ ਉਜਾੜਿਆ। ਤ੍ਰਿਪਤੀ ਫਿਰ ਵੀ ਨਾ ਹੋਈ। ਉਸਦੀ। ਔਰੰਗਜ਼ੇਬ ਨੇ ਤੇ 14 ਸੂਫੀ ਫਕੀਰ ਮਾਰੇ। ਆਪਣੇ ਤਿੰਨ ਭਰਾ ਮਾਰੇ। ਪਿਓ ਨੂੰ ਵੀ ਜੇਲ੍ਹ ਦੇ ਚੜਪਾੜ ਤੜਪਾ ਕੇ ਮਾਰਿਆ। ਵੱਡੀ ਭੈਣ ਜਹਾਂ ਆਰਾ। ਜਦ ਉਹ ਦਾਰੇ ਦਾ ਪਖ ਲੈਣ ਵਾਸਤੇ ਆਈ। ਤੇ ਪਿਓ ਨੂੰ ਕਹਿ ਲਗੀ ਸ਼ਾਹਜਹਾਨੋ ਤਖਤ ਦਾਰੇ ਨੂੰ ਦੇਣਾ। ਸੂਫੀ ਸੰਤ ਸਰਮਦ ਨੇ ਵੀ ਦੁਆ ਕੀਤੀ ਦਾਰੇ ਦੇ ਹੱਕ ਵਿੱਚ 14 ਸੂਫੀ ਫਕੀਰ ਕਤਲ ਕਰ ਦਿੱਤੇ ਦਾਰੇ ਦੇ ਹੱਕ ਵਿੱਚ ਤਾਂ ਦੁਆ ਕੀਤੀ ਐਨਾ ਹੀ ਕਸੂਰ ਐਨਾ ਹੀ ਕਸੂਰ ਕਿਤਨੀ ਮਖਲੂਕ ਮਾਰੀ ਕਿਤਨੀ ਫੌਜਾਂ ਜੋ ਸਾਥ ਨਹੀਂ ਦੇਂਦੀਆਂ ਸਨ ਤਾਕਤ ਦੇ ਵਿੱਚ ਆਉਂਦੀਆਂ ਖਤਮ ਕੀਤੀਆਂ ਮਾਰੀਆਂ ਮੌਤ ਦੇ ਘਾਟ ਉਤਾਰੀ ਕੋਈ ਪਸ਼ੂ ਇਤਨਾ ਖਤਰਨਾਕ ਨਹੀਂ ਮਨੁੱਖ ਜੈਸੇ ਜੈਸੇ ਖਤਰਨਾਕ ਹੁੰਦਾ ਗਿਆ ਹਥਿਆਰ ਵੀ ਖਤਰਨਾਕ ਹੁੰਦੇ ਗਏ ਜਰਾ ਸਾਦਾ ਸਹੀ ਸਰਲ ਸੇ ਲੜ ਪੈਂਦਾ ਸੀ ਬਸ ਨਖੁਨੀ ਕਾਫੀ ਨੇ ਜਾਂ ਦੰਦਾ ਨਾਲ ਕੱਟ ਲੈਂਦਾ ਸੀ ਐਨਾ ਹੀ ਐਹੀ ਸ਼ਸਤਰ ਸਨ ਨਖੁਨ ਤੇ ਦੰਦ ਹੋਰ ਕੁਝ ਵੀ ਨਹੀਂ ਪਰ ਪਸ਼ੂਆਂ ਦੇ ਸਾਹਮਣੇ ਦੇ ਦੰਦ ਕਮਜ਼ੋਰ ਸਨ ਦੇ ਨਖਨ ਵੀ ਕਮਜ਼ੋਰ ਸਨ ਉਧਰ ਪੰਜੇ ਬੜੇ ਮਜ਼ਬੂਤ ਸਨ ਤੋਂ लाठी ਆ ਗਈ ਹੱਥੇ ਵਿੱਚ ਫਿਰ लाठी ਦੇ ਨਾਲ ਲੋਹੇ ਦੀ ਨੌਕ ਜੁੜ ਗਈ ਬਰਛਾ ਫਿਰ ਤਲਵਾਰ ਫਿਰ ਬੰਦੂਕ ਜੈਸੇ ਜੈਸੇ ਮਨੁੱਖ ਖਤਰਨਾਕ ਹੁੰਦਾ ਗਿਆ ਹਥਿਆਰ ਖਤਰਨਾਕ ਹੁੰਦੇ ਗਏ ਫਿਰ ਤੋਪ ਫਿਰ ਟੈਂਕ ਅੱਜ ਮਨੁੱਖ ਹਾਈਡਰੋਜਨ ਬੰਬ ਤੋਂ ਵੀ ਅੱਗੇ ਚਲਾ ਗਏ ਇਤੋਂ ਹੀ ਪਤਾ ਚੱਲਦਾ ਹੈ ਇਹ ਬੰਬ ਸੱਪਾਂ ਵਾਸਤੇ ਬਣਾਏ ਨੇ ਇਹ ਬੰਬ ਸ਼ੇਰਾਂ ਤੇ ਚੀਤਿਆਂ ਵਾਸਤੇ ਬਣਾਏ ਨੇ ਉਹ ਤੇ ਵਿਚਾਰੇ ਇੱਕ ਲਾਠੀ ਨਾਲ ਹੀ ਕਾਬੂ ਹੋ ਜਾਣ ਮਨੁੱਖਾਂ ਵਾਸਤੇ ਕਿਉਂਕਿ ਮਨੁੱਖ ਬਹੁਤ ਖਤਰਨਾਕ ਹੋ ਗਏ ਬਹੁਤ ਖਤਰਨਾਕ ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ ਖੁਦਾ ਹੋਣ ਦੀ ਸੰਭਾਵਨਾ ਮਨੁੱਖ ਦੇ ਅੰਦਰ ਛੁਪੀ ਹੋਈ ਹੈ ਸ਼ੈਤਾਨ ਹੋਣ ਦੀ ਤਰ੍ਹਾਂ ਜੀ ਰਿਹਾ ਹੈ ਸ਼ੈਤਾਨ ਦੀ ਤਰ੍ਹਾਂ ਜੀ ਰਿਹਾ ਹੈ ਬਹੁਤੀ ਮਨੁੱਖਤਾ ਮਨੁੱਖ ਵੀ ਨਹੀਂ ਹੈ ਸ਼ੈਤਾਨ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੀ ਕਹਿਣਾ ਪਿਆ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਦਿਖਾਈ ਦਿੰਦਾ ਹੈ ਮਨੁੱਖ ਜੀ ਰਿਹਾ ਹੈ ਪਸ਼ੂ ਜਿਹਾ ਕਿਦਰੇ ਸੰਬੰਧ ਵੀ ਜੋੜਦਾ ਆਪਣੇ ਲੋਭ ਕੋ ਕੀ ਨਾਵੇਂ ਕੁਝ ਆਪਣੀ ਵਾਸ਼ਨਾ ਦੀ ਪੂਰਤੀ ਹੋ ਜਾਂਦੀ ਹੈ ਪਤੀ ਚੰਗਾ ਲੱਗਦਾ ਹੈ ਪਤਨੀ ਚੰਗੀ ਲੱਗਦੀ ਕੁਝ ਆਪਣੀ ਲੋੜਾਂ ਦੀ ਪੂਰਤੀ ਹੋ ਜਾਂਦੀ ਹੈ ਪੁੱਤਰ ਚੰਗਾ ਲੱਗਦਾ ਹੈ ਮੇਥਰ ਚੰਗਾ ਲੱਗਦਾ ਹੈ ਭਰਾ ਚੰਗਾ ਲੱਗਦਾ ਹੈ ਮਾਪੇ ਚੰਗੇ ਆਪਣੇ ਲੋਭ ਕੋ ਕੀ ਨਾਉ ਉਂਝ ਕੋਈ ਮਤਲਬ ਨਹੀਂ ਕੋਈ ਮਤਲਬ ਦੂਸਰਾ ਸੰਬੰਧ ਮਨੁੱਖਾਂ ਦਾ ਸੰਬੰਧ ਤੋਂ ਉਂਝ ਹੀ ਮੈਨੂੰ ਚੰਗਾ ਲੱਗਦਾ ਹੈ ਤੇਰਾ ਹੋਣਾ ਹੀ ਕਾਫੀ ਹੈ ਤੇਰੇ ਕੋਲ ਬੈਠਦਾ ਤੇ ਸਕੂਨ ਮਿਲਦਾ ਹੈ ਤੈਨੂੰ ਦੇਖਦਾ ਤੇ ਸ਼ਾਂਤੀ ਮਿਲਦੀ ਹੈ ਤੇਰਾ ਹੋਣਾ ਆਨੰਦ ਵਈ ਹੈ ਤੋਂ ਉਂਝ ਵੀ ਚੰਗਾ ਲੱਗਦਾ ਹੈ ਤੇਰੇ ਤੋਂ ਸਦਕੇ ਤੇਰੇ ਤੋਂ ਕੁਰਬਾਨ ਇੱਥੇ ਕੁਝ ਦੇਣ ਦੀ ਭਾਵਨਾ ਇਹਨੂੰ ਕੁਝ ਦੇਣਾ ਕੁਰਬਾਨ ਹੋਣਾ ਹੈ ਫਿਦਾ ਹੋਣਾ ਹੈ ਸਦਕੇ ਹੋਣਾ ਹੈ ਇਹ ਸੰਬੰਧ ਮਨੁੱਖ ਪਰਿਵਾਰ ਨਾਲ ਜੋੜ ਸਕਦਾ ਹੈ ਨਿਰੰਕਾਰ ਨਾਲ ਜੁੜ ਸਕਦਾ ਜਿੱਥੇ ਪਹਿਲਾ ਸੰਬੰਧ ਮਨੁੱਖ ਨੂੰ ਪਸ਼ੂ ਬਣਾ ਦਿੰਦਾ ਹੈ ਇਹ ਸੰਬੰਧ ਮਨੁੱਖ ਦੇ ਅੰਦਰ ਮਨੁੱਖਤਾ ਨੂੰ ਜਨਮ ਦਿੰਦਾ ਹੈ ਇਨਸਾਨੀਅਤ ਨੂੰ ਜਨਮ ਦਿੰਦਾ ਹੈ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਇਨਸਾਨ ਰਾ ਇਨਸਾਨੀਅਤ ਲਾਜ਼ਮ ਹਸਤ ਮਨੁੱਖ ਦੇ ਅੰਦਰ ਮਨੁੱਖਤਾ ਲਾਜ਼ਮੀ ਚਾਹੀਦੀ ਹੈ ਇਨਸਾਨਰਾ ਇਨਸਾਨੀਅਤ ਲਾਜ਼ਮ ਹਸਤ ਊਦ ਗਰਬੂ ਨਾ ਬਾਸ਼ਦ ਹੈ ਜ਼ਮਸਤ ਚੰਦਨ ਨੂੰ ਅਰਬੀ ਦੇ ਚ ਊਦ ਕਹਿੰਦੇ ਹਨ ਅਗਰ ਸੁਗੰਧੀ ਹੀ ਨਹੀਂ ਹੈ ਖੁਸ਼ਬੂ ਹੀ ਨਹੀਂ ਹੈ ਤੇ ਊਦ ਕਹਿਣ ਦੀ ਲੋੜ ਕੀ ਹੈ ਚੰਦਨ ਕਹਿਣ ਦੀ ਲੋੜ ਕੀ ਆਮ ਲੱਕੜ ਹੈ ਮਨੁੱਖਤਾ ਹੀ ਨਹੀਂ ਹੈ ਇਨਸਾਨੀਅਤ ਹੀ ਨਹੀਂ ਹੈ ਇਨੂੰ ਐਸਾਨ ਕਹਿਣ ਦੀ ਲੋੜ ਕੀ ਹੈ ਮਨੁੱਖ ਕਹਿਣ ਦੀ ਲੋੜ ਕੀ ਹੈ ਪਸ਼ੂ ਪਸ਼ੂ ਇੱਕ ਦਫਾ ਮੈਂ ਫਿਰ ਦੋਰਾਵਾਂ ਮਨੁੱਖ ਪਸ਼ੂਵਾਂ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਮਨੁੱਖਾਂ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਦੇਵਤਿਆਂ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਰੱਬ ਦੀ ਤਰ੍ਹਾਂ ਜੀ ਸਕਦਾ ਹੈ ਪਰਮਾਤਮਾ ਦੀ ਤਰ੍ਹਾਂ ਜੀ ਸਕਦਾ ਹੈ ਉਹਨਾਂ ਦੀ ਵੀ ਬੜੀ ਮਹਿਮਾ ਗਾਇਨ ਕੀਤੀ ਗਈ ਹੈ ਕਿਨਾਂ ਦੀ ਜਿਹੜੇ ਮਨੁੱਖ ਮਨੁੱਖਾਂ ਦੀ ਤਰ੍ਹਾਂ ਜੀਉਂਦੇ ਇਨਸਾਨ ਇਨਸਾਨੀਅਤ ਦੀ ਤਰ੍ਹਾਂ ਜੀਉਂਦੇ ਕੁਝ ਦੇਂਦੇ ਤੇ ਨੇ ਫਿਦਾ ਹੁੰਦੇ ਨੇ ਕੁਰਬਾਨ ਆਉਂਦੇ ਨੇ ਖੋਹਦੇ ਨਹੀਂ ਕਿਸੇ ਕੋਲ ਕੁਝ